ਬਾਹਰ ਤੋਂ ਕ੍ਰਿਸਪੀ, ਅੰਦਰ ਤੋਂ ਬਹੁਤ ਹੀ ਜ਼ਿਆਦਾ ਸੌਫਟ। ਅੱਜ ਅਸੀਂ ਬਣਾਵਾਂਗੇ ਘਰ ਵਿੱਚ ਹੀ ਲੱਸਣ ਵਾਲੀਆਂ ਸੇਵੀਆਂ। ਸੇਵੀਆਂ ਬਣਾਉਣ ਲਈ ਮੈਂ ਇੱਥੇ ਇੱਕ ਕੌਲੀ ਵੇਸਣ ਦੀ ਲਈ ਹੈ। ਵੇਸਣ ਨੂੰ ਮੈਂ ਛਾਣ ਕੇ ਲਿਆ ਹੈ। ਛਾਣੇ ਹੋਏ ਵੇਸਣ ਨੂੰ ਹੁਣ ਅਸੀਂ ਕਿਸੇ ਖੁੱਲ੍ਹੇ ਭਾਂਡੇ ਵਿੱਚ ਕੱਢ ਲਵਾਂਗੇ ਤਾਂ ਕਿ ਇਸ ਦਾ ਮਿਕਸਚਰ ਜੋ ਹੈ ਉਹ ਤਿਆਰ ਕਰ ਸਕੀਏ। ਲਸਣ ਵਾਲੀਆਂ ਸੇਵੀਆਂ ਬਣ ਰਹੀਆਂ ਹੋਣ ਤਾਂ ਲਸਣ ਤਾਂ ਇਹਦੇ ਵਿੱਚ ਚਾਹੀਦਾ ਹੀ ਹੈ। ਇੱਥੇ ਮੈਂ 8 ਤੋਂ 10 ਕਲੀਆਂ ਲਸਣ ਦੀਆਂ ਲਈਆਂ ਹਨ। ਲਸਣ ਨੂੰ ਅਸੀਂ ਮਿਕਸਰ ਦੇ ਜਾਰ ਵਿੱਚ ਪਾ ਦਾਂਗੇ। ਸੋ ਇੱਥੇ ਮੈਂ ਹੁਣ ਕਾਲੀ ਮਿਰਚ ਦਾ ਪਾਊਡਰ, ਥੋੜ੍ਹੀ ਸੀ ਚਿੱਲੀ ਫਲੇਕਸ, ਅਜਵਾਇਣ, ਭੁੰਨਿਆ ਹੋਇਆ ਜ਼ੀਰੇ ਦਾ ਪਾਊਡਰ, ਕਾਲਾ ਨਮਕ, ਸਿੰਪਲ ਖਾਣ ਵਾਲਾ ਨਮਕ ਔਰ ਕਸ਼ਮੀਰੀ ਲਾਲ ਮਿਰਚ ਪਾਊਡਰ, ਆਮਚੂਰ ਪਾਊਡਰ, ਇਹ ਸਾਰੇ ਮਸਾਲੇ ਜੋ ਹੈ ਮੈਂ ਲਸਣ ਦੇ ਵਿੱਚ ਪਾ ਕੇ ਇਹਨਾਂ ਨੂੰ ਪੀਸ ਲਵਾਂਗੀ। ਘੋਲ ਸਾਡਾ ਤਿਆਰ ਹੋ ਗਿਆ ਹੈ। ਇਸ ਘੋਲ ਨੂੰ ਮੈਂ ਹੁਣ ਟਰਾਂਸਫਰ ਕਰ ਲਵਾਂਗੀ ਜਿਸ ਵਿੱਚ ਮੈਂ ਜਿਹੜਾ ਵੇਸਣ ਪਾਇਆ ਸੀ ਉਸ ਬਰਤਨ ਵਿੱਚ। ਇਸ ਮਿਕਸਚਰ ਨੂੰ ਅਸੀਂ ਆਟੇ ਵਾਂਗ ਗੁੰਨ ਲਵਾਂਗੇ। ਇੱਥੇ ਥੋੜ੍ਹਾ ਮਿਕਸਚਰ ਪਤਲਾ ਹੋ ਗਿਆ ਸੀ, ਮੈਂ 2 ਚਮਚ ਹੋਰ ਵੇਸਣ ਦੇ ਪਾਏ ਨੇ। ਵੇਸਣ ਦਾ ਇਹ ਮਿਕਸਚਰ ਨਾ ਬਹੁਤਾ ਪਤਲਾ ਹੋਣਾ ਚਾਹੀਦਾ, ਨਾ ਬਹੁਤਾ ਥਿੱਕ ਹੋਣਾ ਚਾਹੀਦਾ ਹੈ। ਸੌਫਟ ਜਿਹਾ ਤੁਸੀਂ ਆਟਾ ਗੁੰਨ ਕੇ ਤਿਆਰ ਕਰਨਾ ਹੈ। ਸੇਵੀਆਂ ਬਣਾਉਣ ਲਈ ਮੈਂ ਇੱਥੇ ਇੱਕ ਸੇਵ ਮਸ਼ੀਨ ਲੈ, ਇਸ ਮਸ਼ੀਨ ਨਾਲ ਸਾਡਾ ਕੰਮ ਬਹੁਤ ਹੀ ਜ਼ਿਆਦਾ ਸੌਖਾ ਹੋ ਜਾਂਦਾ ਹੈ ਔਰ ਇਸ ਮਸ਼ੀਨ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਡਿਸਕ ਆਉਂਦੀਆਂ ਨੇ। ਮੈਂ ਇਹ 3 ਹੋਲ ਵਾਲੀ ਡਿਸਕ ਲੈ ਰਹੀ ਹਾਂ ਔਰ ਇਹਦੇ ਵਿੱਚ ਮੈਂ ਜੋ ਬੇਸਨ ਸੀ ਉਹ ਟਰਾਂਸਫਰ ਕਰ ਲਵਾਂਗੀ। ਸਭ ਤੋਂ ਪਹਿਲਾਂ ਇਸ ਨੂੰ ਤੁਸੀਂ ਗਰੀਸ ਕਰ ਲੈਣਾ ਤੇਲ ਜਾਂ ਘਿਓ ਦੇ ਨਾਲ। ਹੁਣ ਮੈਂ ਇਹਦੇ ਵਿੱਚ ਬੇਸਨ ਦਾ ਜੋ ਮਿਕਸਚਰ ਹੈ ਪਾ ਕੇ ਇਸ ਨੂੰ ਬੰਦ ਕਰ ਲਵਾਂਗੀ। ਤੇਲ ਇੱਧਰ ਸਾਡਾ ਗਰਮ ਹੋ ਗਿਆ ਹੈ। ਥੋੜ੍ਹਾ ਜਿਹਾ ਇੱਕ ਛੋਟਾ ਜਿਹਾ ਟੁਕੜਾ ਤੁਸੀਂ ਪਾ ਕੇ ਦੇਖ ਲੈਣਾ, ਅਗਰ ਉਹ ਉੱਪਰ ਆ ਜਾਏ ਤਾਂ ਇਹਦਾ ਮਤਲਬ ਸਾਡਾ ਤੇਲ ਜੋ ਹੈ ਗਰਮ ਹੈ। ਸੋ ਅਸੀਂ ਹੁਣ ਇਸ ਸੇਵ ਮਸ਼ੀਨ ਦੀ ਮਦਦ ਦੇ ਨਾਲ ਸੇਵੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਇੱਥੇ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਕੰਮ ਕਰਨਾ, ਕਿਉਂਕਿ ਤੇਲ ਦੀ ਜੋ ਭਾਫ ਹੈ ਉਹ ਤੁਹਾਡੇ ਹੱਥ 'ਤੇ ਪੈਂਦੀ ਹੈ। ਤਾਂ ਥੋੜ੍ਹਾ ਟੇਢਾ ਜਿਹਾ ਮਸ਼ੀਨ ਨੂੰ ਰੱਖ ਕੇ ਫਿਰ ਤੁਸੀਂ ਇਸ ਨੂੰ ਚਲਾਉਣਾ। ਦੇਖੋ ਕਿੰਨੀਆਂ ਸੋਹਣੀਆਂ ਜੋ ਹੈ ਸੇਵੀਆਂ ਬਣ ਰਹੀਆਂ ਨੇ। ਇਹ ਜੋ ਮੈਂ ਡਿਸਕ ਲਈ ਸੀ, ਇਹ ਮੋਟੀਆਂ ਸੇਵੀਆਂ ਬਣਦੀਆਂ ਨੇ ਇਹਦੀਆਂ। ਸਾਰੀਆਂ ਤੁਸੀਂ ਸੇਵੀਆਂ ਇੱਕਦਮ ਨਹੀਂ ਪਾਉਣੀਆਂ, ਜਿੰਨਾ ਕੁ ਤੁਸੀਂ ਤੇਲ ਪਾਇਆ ਹੈ ਉਹਦੇ ਅਕੋਰਡਿੰਗਲੀ ਹੀ ਜਿੰਨੀਆਂ ਕੁ ਕੜਾਹੀ ਵਿੱਚ ਪੈਣਗੀਆਂ ਇੱਕ ਟਾਈਮ 'ਤੇ ਪਾਉਣੀਆਂ ਨੇ। ਤੁਸੀਂ ਦੇਖ ਸਕਦੇ ਹੋ ਸੇਵੀਆਂ ਦਾ ਕਲਰ ਚੇਂਜ ਹੋ ਗਿਆ ਹੈ। ਸੇਵੀਆਂ ਸਾਡੀਆਂ ਬਣ ਕੇ ਤਿਆਰ ਹੋ ਗਈਆਂ ਨੇ।
ਹੁਣ ਮੈਂ ਇੱਥੇ ਜੋ ਡਿਸਕ ਹੈ ਉਹ ਚੇਂਜ ਕੀਤੀ ਹੈ, ਥੋੜ੍ਹੀ ਬਰੀਕ ਹੋਲ ਵਾਲੀ ਜੋ ਡਿਸਕ ਲਈ ਹੈ। ਜੋ ਪਹਿਲੇ ਵਾਲੀ ਸੀ ਉਹ ਮੋਟੀਆਂ ਸੀ, ਮੋਟੀਆਂ ਤੋਂ ਥੋੜ੍ਹੀਆਂ ਬਰੀਕ ਵਾਲੀ। ਇਹ ਵੀ ਸਾਰੀਆਂ ਸੇਵੀਆਂ ਆਪਾਂ ਇਸੇ ਤਰ੍ਹਾਂ ਹੀ ਕੱਢ ਲਵਾਂਗੇ ਜਿਸ ਤਰ੍ਹਾਂ ਮੋਟੀਆਂ ਸੇਵੀਆਂ ਕੱਢੀਆਂ ਸਨ। ਜਦੋਂ ਤੁਸੀਂ ਮਿਕਸਚਰ ਪਾਉਂਦੇ ਹੋ ਤੇਲ ਵਿੱਚ ਤਾਂ ਥੋੜ੍ਹੀ ਦੇਰ ਬਾਅਦ ਇਸਨੂੰ ਪਲਟ ਸਕਦੇ ਹੋ। ਇਸਨੂੰ ਹੌਲੀ ਹੌਲੀ ਅਲਟ ਪਲਟ ਕਰਕੇ ਅਸੀਂ ਪਕਾ ਲਵਾਂਗੇ। ਸੋ ਇਹ ਵੀ ਸਾਡਾ ਜੋ ਹੈ ਸੇਵੀਆਂ ਬਰੀਕ ਵਾਲੀਆਂ ਬਣ ਕੇ ਤਿਆਰ ਨੇ। ਹੁਣ ਅਸੀਂ ਇਸ ਨੂੰ ਤੇਲ ਵਿੱਚੋਂ ਕੱਢ ਲਵਾਂਗੇ। ਬਿਲਕੁਲ ਹੀ ਬਾਜ਼ਾਰ ਵਰਗੀਆਂ ਸੇਵੀਆਂ ਜੋ ਬਣ ਕੇ ਤਿਆਰ ਹੁੰਦੀਆਂ ਨੇ। ਹੁਣ ਇੱਥੇ ਮੈਂ ਅਗੇਨ ਇੱਕ ਡਿਸਕ ਹੋਰ ਚੇਂਜ ਕੀਤੀ ਹੈ, ਜੋ ਸੈਕਿੰਡ ਟਾਈਮ ਜੋ ਮੈਂ ਸੇਵੀਆਂ ਕੱਢੀਆਂ ਸਨ ਉਸ ਤੋਂ ਛੋਟੀ ਵਾਲੀ ਲਈ ਹੈ। ਇਹਦੇ ਵਿੱਚ ਬਰੀਕ ਹੋਲ ਨੇ। ਸੋ ਇਹ ਜੋ ਪਹਿਲੇ ਵਾਲੀਆਂ ਸੇਵੀਆਂ ਕੱਢੀਆਂ ਸਨ ਉਹ ਤੋਂ ਬਰੀਕ ਬਣ ਕੇ ਤਿਆਰ ਹੋਣਗੀਆਂ। ਸੋ ਇਸ ਨੂੰ ਵੀ ਆਪਾਂ ਸੇਮ ਪ੍ਰੋਸੈਸ ਨਾਲ ਕੱਢ ਲਵਾਂਗੇ। ਇੱਕ ਚੀਜ਼ ਦਾ ਤੁਸੀਂ ਇੱਥੇ ਧਿਆਨ ਰੱਖਣਾ ਕਿ ਸੇਵੀਆਂ ਨੂੰ ਜ਼ਿਆਦਾ ਸੇਕ ਨਾ ਲੱਗੇ। ਜਦੋਂ ਤੁਸੀਂ ਸੇਵੀਆਂ ਵਿੱਚ ਪਾਉਂਦੇ ਹੋ ਤਾਂ ਫਲੇਮ ਥੋੜ੍ਹਾ ਜਿਹਾ ਹਾਈ ਕਰ ਦਿਓ, ਥੋੜ੍ਹੀ ਦੇਰ ਬਾਅਦ ਉਸਦਾ ਫਲੇਮ ਥੋੜ੍ਹਾ ਮੀਡੀਅਮ ਕਰ ਦੇਣਾ। ਸੋ ਮੀਡੀਅਮ 'ਤੇ ਹੀ ਸੇਵੀਆਂ ਨੂੰ ਬਾਅਦ ਵਿੱਚ ਤੁਸੀਂ ਸੇਕਣਾ। ਸੇਵੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਸੇਵੀਆਂ ਬਹੁਤ ਹੀ ਜ਼ਿਆਦਾ ਸਵਾਦ ਬਣੀਆਂ ਹਨ। ਇੱਥੇ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਇਹ ਸੇਵੀਆਂ ਬਾਹਰ ਤੋਂ ਬਿਲਕੁਲ ਕ੍ਰਿਸਪੀ ਔਰ ਅੰਦਰ ਤੋਂ ਬਿਲਕੁਲ ਸੌਫਟ। ਨਾ ਹੀ ਅਸੀਂ ਬੇਕਿੰਗ ਪਾਊਡਰ ਯੂਜ਼ ਕੀਤਾ, ਨਾ ਬੇਕਿੰਗ ਸੋਡਾ। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਔਰ ਤੁਹਾਨੂੰ ਇਹ ਮੇਰੀ ਰੈਸਪੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰਨਾ।